ਹੁਣ ਭੈ ਕੀ ਖੈ? ਇਹਨੂੰ ਗੁਰੂ ਰਾਮਦਾਸ ਸੋਢੀ ਸੁਲਤਾਨ ਨੇ, ਜਦੋਂ ਆਪਾਂ ਲਾਵਾਂ ਦਾ ਪਾਠ ਦੂਸਰੀ ਲਾਂ ਕਦੇ ਪਿਆਰ ਨਾਲ ਪੜ੍ਹਿਆ ਜੇ, ਪਤਾ ਲੱਗਦਾ ਭੈ ਕੀ ਖੈ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਖੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ, ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਖਦੂਰੇ। ਕਹਿਣ ਲੱਗੇ ਹੁਣ ਹਰ ਜਰੇ ਦੇ ਅੰਦਰ, ਕਹਿਣ ਲੱਗੇ ਕੋਈ ਥਾਂ ਨਹੀਂ ਜਿੱਥੇ ਮੈਨੂੰ ਬਾਪੂ ਨਾਨਕ ਨਹੀਂ ਵੇਂਹਦਾ ਪਿਆ। ਉਹਦਾ ਭੈ ਖੈ। ਹੁਣ ਸਾਧ ਸੰਗਤ ਜਦੋਂ ਭੈ ਕੇ ਚਰਨ ਕਰ ਭਾਵ ਕੇ, ਤੇ ਉਹਨੇ ਹੱਥ ਬਣਾਏ ਭਾਵਨਾ ਦੇ, ਪ੍ਰੇਮਾ ਰੂਪੀ ਭਗਤੀ ਦੇ, ਤੇ ਇਸੇ ਤਰ੍ਹਾਂ ਲੋਇਣ ਸੁਰਤ ਕਰੇ, ਉਹਨੇ ਅੱਖਾਂ ਬਣਾਈਆਂ ਸਾਧ ਸੰਗਤ ਸੁਰਤੀ ਦੀਆਂ। ਤੇ ਜਦੋਂ ਇਹ ਤਿੰਨ ਕੰਮ ਉਸ ਜਗਿਆਸੂ ਨੇ ਕਰ ਲਏ, ਨਾਨਕ ਕਹੈ ਸਿਆਣੀਐ ਇਵ ਕੰਤ ਮਿਲਾਵਾ ਹੋਏ। ਇੱਕ ਹੈ ਖੇਤ ਮਿਆਲਾਂ ਉੱਚੀਆਂ, ਵੱਟਾਂ ਉੱਚੀਆਂ ਕਰ ਲੀਆਂ ਸੁਰਤ ਕਰਕੇ, ਜੀਵਨ ਆਦਰਸ਼ ਕਰਕੇ ਉੱਚਾ ਹੋ ਗਿਆ। ਫਿਰ ਇਹਨੂੰ ਗੁਰੂ ਅੰਗਦ ਸਾਹਿਬ ਨੇ ਇੱਕ ਸ਼ਲੋਕ ਹੋਰ ਬਖਸ਼ਿਸ਼ ਕੀਤਾ। ਇਹ ਸਾਧ ਸੰਗਤ ਸ਼ਲੋਕ ਬਾ ਕਮਾਲ ਹੈ, ਧਿਆਨ ਨਾਲ ਸੁਣਿਆ ਜੇ, ਬਰੀਕੀ ਨਾਲ ਇਹਦੀ ਵਿਚਾਰ ਸੁਣੋਗੇ ਪੱਲੇ ਬਹੁਤ ਕੁਝ ਪਵੇਗਾ। ਕਹਿਣ ਲੱਗੇ ਅੱਖੀ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੈ ਮਿਲਣਾ। ਸਾਧ ਸੰਗਤ ਮਾਲਕ ਜੀ ਕਹਿੰਦੇ ਨੇ ਜਿੰਨੇ ਸੁਰਤ ਕਰਕੇ, ਜਿੰਨੇ ਜੀਵਨ ਆਦਰਸ਼ ਕਰਕੇ, ਜਿੰਨੇ ਜੀਵਨ ਕਿਰਦਾਰ ਕਰਕੇ, ਜਿਹਦਾ ਜੀਵਨ ਵਿਚਾਰ ਕਰਕੇ ਉੱਚਾ ਹੋ ਗਿਆ, ਯਾਦ ਰੱਖਿਆ ਜੇ ਉਹਦੇ ਜੀਵਨ ਵਿੱਚੋਂ ਆ ਬਰਕਤ ਵਿਖਾਈ ਦੇਵੇਗੀ। ਹੁਣ ਆਪ ਜੀ ਕਹੋਗੇ ਗੁਰੂ ਸਾਹਿਬ ਕਹਿੰਦੇ ਨੇ ਅੱਖੀ ਬਾਝੋਂ ਵੇਖਣਾ, ਅੱਖਾਂ ਤੋਂ ਬਿਨਾਂ ਤਾਂ ਕੁਝ ਵੀ ਵੇਖਣਾ ਇੰਪੋਸੀਬਲ ਹੈ, ਕਿਵੇਂ ਵੇਖ ਸਕਨੇ ਆ? ਦਾਤਾਰ ਕਹਿੰਦੇ ਨੇ ਇਹ ਅੱਖਾਂ ਬਾਝੋਂ ਵੇਖਣਾ ਤੋਂ ਭਾਵ ਹੈ ਇਹ ਹੁਣ ਪਰਾਇਆ ਰੂਪ ਨਹੀਂ, ਇਹ ਜਿੱਧਰ ਵੀ ਵੇਂਹਦੀਆਂ ਨੇ ਜੋ ਜੋ ਦਿਸੈ ਸੋ ਤੇਰਾ ਰੂਪ। ਇਹ ਪਰਾਇਆ ਧਨ ਵੇਖ ਕੇ, ਪਰਾਇਆ ਤਨ ਵੇਖ ਕੇ ਅੰਦਰ ਵਿਕਾਰਾਂ ਦੀ ਮੈਲ ਨਹੀਂ, ਬਲਕਿ ਉਸ ਪਰਮਾਤਮਾ ਦਾ ਰੂਪ ਵੇਖ ਕੇ ਉਸ ਮੌਲਾ ਦਾ ਧੰਨਵਾਦ ਕਰਦੀਆਂ ਨੇ। ਕਹਿਣ ਲੱਗੇ ਵਿਣ ਕੰਨਾਂ ਸੁਣਨਾ, ਹੁਣ ਕੰਨ ਨਿੰਦਿਆ ਨਹੀਂ, ਚੁਗਲੀ ਨਹੀਂ ਜੇ ਸੁਣਦੇ ਸਿੱਖੋ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ, ਇਹ ਕੰਨ ਹੁਣ ਸੱਚ ਨੂੰ ਸੁਣਦੇ ਨੇ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ, ਕਹੋ ਨਾਨਕ ਸੁਨ ਰੇ ਮਨਾ, ਪਰਹਿ ਨਾ ਜਮ ਕੈ ਧਾਮ। ਜਿਸ ਬਾਪੂ ਦੀ ਗੋਦ ਵਿੱਚ ਬੈਠੇ ਹੋ ਨਾ, ਧੰਨ ਗੁਰੂ ਤੇਗ ਬਹਾਦਰ ਗਰੰਟੀ ਦਿੰਦਾ, ਸਿੱਖਾ ਮੈਂ ਜਮਾਂ ਦੇ ਰਾਹ ਤੇ ਨਹੀਂ ਪੈਣ ਦਿਆਂਗਾ।
ਬਸ ਇਹਨਾਂ ਕੰਨਾਂ ਦੇ ਨਾਲ ਕਿਤੇ ਯਤਨ ਕਰ, ਨਾਨਕ ਸੁਣੀਅਰ ਤੇ ਪ੍ਰਵਾਨ, ਜੋ ਸੁਣੇਂਦੇ ਸੱਚ ਧਣੀ। ਕਹਿਣ ਲੱਗੇ ਇਹਦੇ ਨਾਲ ਉਹ ਕੁਝ ਨਾ ਸੁਣ ਜਿਹਦੇ ਕਰਕੇ ਅੰਦਰ ਖੋਰ ਭਟਕਣਾ ਵਧੇ। ਇਹ ਤਾਂ ਸਤਿਗੁਰੂ ਨੇ ਸਾਨੂੰ ਐਸਾ ਜੀਵਨ ਦਿੱਤਾ ਹੈ। ਮੇਰੇ ਮੋਹਨ ਸ਼ਰਵਣੀ ਇਹ ਨਾ ਸੁਨਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਐ ਸਿੱਖਾ, ਇਹਨਾਂ ਕੰਨਾਂ ਦੀ ਸਰੋਤ ਦੇ ਅੰਦਰ ਬਾਣੀ ਪਾਇਆ ਕਰ, ਕੰਨਾਂ ਦੇ ਕਟੋਰਿਆਂ ਦੇ ਅੰਦਰ ਵਾਹਿਗੁਰੂ ਦੇ ਨਾਮ ਦਾ ਰਸ ਪਾ। ਯਾਦ ਰੱਖੀ, ਤੇਰੇ ਜੀਵਨ ਦੇ ਅੰਦਰ ਵਿਕਾਰਾਂ ਨਾਲੋਂ ਖਹਿੜਾ ਛੁੱਟ ਜਾਏਗਾ। ਆਖੋ ਸਤਨਾਮ। ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ। ਕਹਿਣ ਲੱਗੇ ਹੁਣ ਇਹ ਪੈਰ ਠੇਕੇ ਵੱਲ ਨਹੀਂ, ਇਹ ਵੇਸਵਾ ਵੱਲ ਨਹੀਂ, ਇਹ ਅਧਰਮ ਦੇ ਮਾਰਗ ਵੱਲ ਨਹੀਂ ਵੱਧਦੇ, ਇਹ ਪੈਰ ਹੁਣ ਗੁਰੂ ਦੇ ਦਰਬਾਰ ਵੱਲ ਵੱਧਦੇ ਨੇ। ਜਿੱਥੇ ਸੇਵਾ ਕੋਈ ਉਸ ਵੱਲ ਤਤਪਰ ਰਹਿੰਦੇ ਨੇ। ਜਦੋਂ ਪੈਰ ਇਸ ਭਾਵਨਾ ਨਾਲ ਚੱਲਣ ਲੱਗ ਗਏ ਤੇ ਇਸੇ ਤਰ੍ਹਾਂ ਇਹਨਾਂ ਹੱਥਾਂ ਦੇ ਨਾਲ ਹੁਣ ਗੁਰ ਕੀ ਸੇਵਾ ਦੇ ਅੰਦਰ ਲਗਨ ਬਣੀ ਹੈ। ਤੇ ਸਾਹਿਬ ਕਹਿੰਦੇ ਨੇ ਇਸੇ ਤਰ੍ਹਾਂ ਮਾਲਕ ਨੇ ਹੁਣ ਕਿਰਪਾ ਕੀਤੀ, ਨਾਨਕ ਹੁਕਮ ਪਛਾਣ ਕੈ।